ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ ਹੋ ਰਹੀ ਹੈ। ਲੱਗਦਾ ਇੱਕ ਅੱਧੇ ਦਿਨ ਦੇ ਵਿੱਚ ਫੈਸਲਾ ਹੋ ਜਾਏਗਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਹੋ ਚੁੱਕੀ ਹੈ, ਇਹ ਵੀ ਗੱਲ ਸਾਹਮਣੇ ਆਈ ਹੈ। ਕੱਲ੍ਹ ਦੀ ਮੀਟਿੰਗ ਜਿਹੜੀ ਸੁਖਦੇਵ ਸਿੰਘ ਢੀਂਡਸਾ ਦੀ ਹੋਈ ਸੀ, ਉਹਦੇ ਵਿੱਚ ਬੀਬੀ ਜਗੀਰ ਕੌਰ ਵੀ ਬੈਠੇ ਸੀ। ਇਹਦਾ ਮਤਲਬ ਜਗੀਰ ਕੌਰ ਵੀ ਨਾਲ ਹੀ ਹੋਏਗੀ। ਸੋ ਸ਼੍ਰੋਮਣੀ ਅਕਾਲੀ ਦਲ ਜੋ ਹੈ ਉਹ ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੱਚਮੁੱਚ ਹੀ ਕੁਰਬਾਨੀ ਕਰਨ ਵਾਲੇ ਜਥੇਦਾਰਾਂ ਦੀ ਜਥੇਬੰਦੀ ਸੀ। ਮੈਂ ਸੀ ਇਸ ਕਰਕੇ ਕਹਿ ਰਿਹਾ ਕਿ ਇਹਦਾ ਇਤਿਹਾਸ ਬਹੁਤ ਵਧੀਆ, ਮਾਨਵਤਾ ਇਤਿਹਾਸ ਹੈ ਅਕਾਲੀ ਦਲ ਦਾ। ਜਦੋਂ ਨਾ ਗੁਰਦੁਆਰਾ ਸੁਧਾਰ ਲਹਿਰ ਚੱਲੀ, ਉੱਨੀ ਸੌ ਵੀਹ ਦੀ ਗੱਲ ਹੈ ਇਹ, ਜਦੋਂ ਗੁਰਦੁਆਰਿਆਂ ਤੇ ਕਬਜ਼ੇ ਲੈਣੇ ਸੀ, ਉਸ ਵੇਲੇ ਅਕਾਲੀ ਅਖਬਾਰ ਵੀ ਚੱਲਿਆ। ਉੱਨੀ ਸੌ ਵੀਹ ਚ ਸਭ ਤੋਂ ਪਹਿਲਾਂ ਜਿਹੜਾ ਅਕਾਲੀ ਅਖਬਾਰ ਹੈ, ਹੁਣ ਤੱਕ ਅਸੀਂ ਇਹ ਨਿਰਣਾ ਨਹੀਂ ਕਰ ਸਕੇ ਪੱਤਰਕਾਰੀ ਦੇ ਲੋਕ ਕਿ ਅਕਾਲੀ ਅਖਬਾਰ ਕਰਕੇ ਅਕਾਲੀ ਲਹਿਰ ਚੱਲੀ ਜਾਂ ਅਕਾਲੀ ਲਹਿਰ ਕਰਕੇ ਅਕਾਲੀ ਅਖਬਾਰ ਚੱਲਿਆ। ਉਸ ਨੇ ਦੋ ਸਲਾਹਾਂ ਦਿੱਤੀਆਂ ਸੀ ਅਕਾਲੀ ਅਖਬਾਰ ਨੇ ਕਿ ਸੁਧਾਰ ਵੀ ਹੋਵੇ ਤੇ ਨਾਲ ਸੁਧਾਰ ਕਰਨ ਲਈ ਅਕਾਲੀ ਜਥੇ ਵੀ ਬਣਨ, ਜਥਿਆਂ ਦੀ ਵੀ ਤਿਆਰੀ ਹੋਣੀ ਚਾਹੀਦੀ ਹੈ, ਕੌਣ ਕਰੂਗਾ? ਫਿਰ ਉਹ ਜਥੇ ਜਿਹੜੇ ਹੈ ਤਿਆਰ ਹੋਣ ਲੱਗੇ। ਪਹਿਲਾ ਜੱਥਾ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਬਣਿਆ ਸੀ ਤੇ ਉਦੋਂ ਬਾਅਦ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਕਾਲੀ ਜਥੇ ਕਾਇਮ ਹੋ ਗਏ। ਫਿਰ ਉਹਨਾਂ ਨੂੰ ਬੁਲਾਇਆ ਗਿਆ। ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸਾਰੇ ਜਿਹੜੇ ਜਥੇ ਸੀ ਉਹਨਾਂ ਦੇ ਪ੍ਰਤੀਨਿਧਾਂ ਦੀ ਉੱਥੇ ਮੀਟਿੰਗ ਹੋਈ ਸੀ, ਜਿਹੜੇ ਅਕਾਲੀ ਜਥੇ ਕਾਇਮ ਹੋਏ ਸੀ ਗੁਰਦੁਆਰਾ ਸੁਧਾਰ ਲਈ, ਤੇ ਉਹਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਨਾਮ ਰੱਖਣ ਦਾ ਫੈਸਲਾ ਹੋਇਆ ਸੀ। ਸਰਦਾਰ ਸੁਰਮੁਖ ਸਿੰਘ ਪਹਿਲੇ ਪ੍ਰਧਾਨ ਬਣੇ ਸੀ। ਸੋ ਉਸ ਤੋਂ ਬਾਅਦ ਫਿਰ ਬੜੀਆਂ ਕੁਰਬਾਨੀਆਂ ਕੀਤੀਆਂ ਗੁਰਦੁਆਰਾ ਸੁਧਾਰ ਲਹਿਰ ਦੇ ਟਾਈਮ। ਸੋ ਉਹ ਜਥੇਬੰਦੀ ਜਿਹੜੀ ਹੈ ਆਉਂਦੀ ਆਉਂਦੀ ਜਦੋਂ ਪਹੁੰਚਦੀ ਹੈ ਫਿਰ ਚੌਦਾਂ ਪੰਦਰਾਂ ਤੱਕ, ਜਦੋਂ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਆ ਜਾਂਦੀ ਹੈ ਜਾਂ ਇਹਨਾਂ ਦੇ ਪਿਓ ਦੇ ਹੱਥਾਂ 'ਚ ਸੀ ਜਦੋਂ, ਉਸ ਵੇਲੇ ਫਿਰ ਜਿਸ ਤਰੀਕੇ ਨਾਲ ਇਹਦੇ ਵਿੱਚ ਅਸਲ ਦੇ ਵਿੱਚ ਜਦੋਂ ਤੋਂ ਪਰਿਵਾਰ ਸ਼ਾਮਲ ਹੋ ਜਾਂਦੇ ਨੇ, ਜਿਹੜੀ ਆਮ ਲੋਕਾਂ ਦੀ, ਆਮ ਜਥੇਦਾਰਾਂ ਦੀ ਜਥੇਬੰਦੀ ਨਹੀਂ ਰਹਿੰਦੀ, ਉਸ ਵੇਲੇ ਤੋਂ ਗਿਰਾਵਟ ਆਉਣੀ ਸ਼ੁਰੂ ਹੋ ਗਈ। ਫਿਰ ਆ ਗਿਆ ਗੁਰਮੀਤ ਰਾਮ ਰਹੀਮ।
ਫਿਰ ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਨਕਲ ਕਰਨੀ, ਪੋਸ਼ਾਕ ਪਾਉਣੀ, ਪੋਸ਼ਾਕ ਕਿਹਦੇ ਭੇਜੀ, ਇਹ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ। ਫਿਰ ਉਹਦੀ ਫਿਲਮ ਆ ਗਈ ਮੈਸੇਂਜਰ ਆਫ ਗੋਡ, ਉਹਨੂੰ ਚਲਾਉਣਾ। ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬੇਅਦਬੀ ਦੇ ਮਾਮਲੇ ਦੇ ਵਿੱਚ ਫਿਰ ਵਿਰੋਧ ਜਿਹੜੇ ਕਰ ਰਹੇ ਸੀ ਬੇਅਦਬੀ ਦਾ, ਉੱਥੇ ਉਸ ਵੇਲੇ ਦੀ ਅਕਾਲੀ ਸਰਕਾਰ ਗੋਲੀਆਂ, ਬਹਿਬਲਪੁਰ, ਕੋਟਕਪੁਰਾ, ਇਹ ਸਾਰੀਆਂ ਘਟਨਾਵਾਂ, ਬਿਨਾਂ ਮੰਗੇ ਮਾਫੀ ਦੇਣੀ ਜਥੇਦਾਰ ਉਹਨੂੰ, ਜਿਹੜਾ ਡੇਰਾ ਮੁਖੀ ਨੂੰ, ਇਹ ਸਾਰੀਆਂ ਗੱਲਾਂ ਨੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਸ਼੍ਰੋਮਣੀ ਅਕਾਲੀ ਦਲ ਨੂੰ। ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਹੁਣ ਸੁਖਬੀਰ ਸਿੰਘ ਬਾਦਲ ਜਾਂ ਤਾਂ ਪੁਰਾਣੇ ਜਥੇਦਾਰਾਂ ਵਾਂਗੂ ਜਿਹੜੇ ਮਿਹਨਤ ਕਰਕੇ ਬਣੇ ਉਹਨਾਂ 'ਚ ਤਾਂ ਹੈ ਨਹੀਂ। ਉਹ ਤਾਂ ਇੱਕ ਵੱਡੇ ਸਰਦਾਰ, ਜਦੋਂ ਨੂੰ ਜਦੋਂ ਮੁੱਖ ਮੰਤਰੀ ਬਣ ਗਿਆ ਪ੍ਰਕਾਸ਼ ਸਿੰਘ ਬਾਦਲ, ਵੱਡਾ ਸਰਦਾਰ ਬਣ ਗਿਆ ਸੀ, ਉਹ ਤਾਂ ਸਰਦਾਰ ਦੇ ਘਰ ਜੰਮਿਆ ਹੋਇਆ ਮੁੰਡਾ ਸੀ, ਉਹ ਕੋਈ ਜਥੇਦਾਰ ਤਾਂ ਹੈ ਨਹੀਂ ਸੀ ਜਿਸ ਤਰ੍ਹਾਂ ਦੇ ਪਹਿਲੇ ਜਥੇਦਾਰ ਸੀ। ਤੋ ਉਹ ਨਹੀਂ ਲੋਕਾਂ ਦੀ ਜਿਹੜੀ ਮਾਨਸਿਕਤਾ ਨੂੰ ਸਮਝ ਸਕਿਆ ਜਾਂ ਸਮਝਦਾ ਹਾਲੇ ਵੀ। ਤੇ ਜੇ ਮਾਨਸਿਕਤਾ ਨੂੰ ਸਮਝਦਾ ਹੁੰਦਾ ਤਾਂ ਇਕਬਾਲ ਸਿੰਘ ਝੁੰਦਾ ਦੀ ਸਪਸ਼ਟ ਰਿਪੋਰਟ ਆ, ਉਹਦੀ ਆਪਦੀ ਬਣਾਈ ਕਮੇਟੀ ਹੈ ਕਿ ਲੀਡਰਸ਼ਿਪ ਦੀ ਤਬਦੀਲੀ ਚਾਹੁੰਦੇ ਨੇ ਲੋਕ। ਚਲੋ ਖੈਰ, ਇਹ ਸਾਰੀ ਘਟਨਾਵਾਂ ਇਹ ਸਿੱਧ ਕਰਦੀਆਂ ਨੇ ਕਿ ਤਿੰਨ ਵਿਧਾਨ ਸਭਾ ਚ ਐਮਐਲਏ, ਤਿੰਨਾਂ ਚ ਵੀ ਇੱਕ ਹੀ, ਦੋ ਹੀ ਸਮਝੋ, ਇੱਕ ਤਾਂ ਜਿਹੋ ਜਿਹਾ ਉਹਦਾ ਸੁਭਾਅ ਹੈ। ਤੋ ਇਸ ਮਾਮਲੇ ਦੇ ਵਿੱਚ ਫੇਰ ਕਿਹਾ ਗਿਆ ਹੋਊ, ਸਲਾਹ ਦਿੱਤੀ ਗਈ ਹੋਊ, ਮੈਨੂੰ ਤਾਂ ਲੱਗਦਾ ਸਲਾਹ ਆਈ ਉੱਤੋਂ ਅਮਿਤ ਸ਼ਾਹ ਤੋਂ, ਨੌ ਮਾਸ ਦਾ ਰਿਸ਼ਤਾ ਦੁਬਾਰਾ ਜੇ ਜੋੜਨਾ ਹੈ ਤਾਂ ਭਾਈ ਫਿਰ ਤੁਸੀਂ, ਕਿਉਂਕਿ ਕਿਸਾਨਾਂ ਦੇ ਮਸਲੇ 'ਚ ਗੜਬੜ ਹੋਈ ਸੀ ਤੇ ਕਿਸਾਨਾਂ ਵੇਲੇ ਤਾਂ ਦੇਖੋ ਜਦੋਂ ਜਿਨ੍ਹਾਂ ਨੇ ਪਾਵਰ ਕਿਸਾਨਾਂ ਤੋਂ ਲੈਣੀ ਸੀ ਉਹ ਬਿੱਲਾਂ ਦੇ ਹੱਕ 'ਚ ਬੋਲ ਰਹੇ ਸੀ। ਔਰ ਇਹ ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਪਤਨੀ ਤਾਂ ਛੱਡੋ, ਉਹ ਤਾਂ ਵੱਡੇ ਬਾਦਲ ਤੋਂ ਵੀ ਬੁਲਾਤਾ ਸੀ। ਫਿਰ ਮਜਬੂਰੀ ਬਸ ਛੱਡਣਾ ਪਿਆ ਸਭ ਕੁਝ, ਨਾ ਇਧਰ ਕਰੇ ਨਾ ਉਧਰ ਕਰੇ, ਨਾ ਕਿਸਾਨਾਂ ਨੇ ਦੁਬਾਰਾ ਆਪਣੇ ਗੱਲ ਲਾਇਆ ਤੇ ਨਾ ਹੀ ਪਾਰਟੀ ਜਿਨ੍ਹਾਂ ਨੂੰ ਛੱਡ ਗਏ ਉਹਨਾਂ ਨੇ। ਤੇ ਫਿਰ ਕਿਉਂਕਿ ਦੋਨਾਂ ਦੀ ਇੱਕ ਦੂਜੇ ਦੀ ਜ਼ਰੂਰਤ ਸੀ ਤੇ ਗੱਲ ਚੱਲੀ ਹੋਊਗੀ ਅੰਦਰ। ਤੇ ਫਿਰ ਜਦੋਂ ਸੁਖਦੇਵ ਸਿੰਘ ਢੀਂਡਸਾ ਇਸੇ ਚੱਕਰ 'ਚ ਵਾਪਸ ਆਉਂਦੇ ਨੇ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਅਸਤੀਫਾ ਉਹਨੇ ਦੇਣਾ ਨਹੀਂ, ਨਾ ਦਿੱਤਾ, ਕਹਿੰਦੇ ਸਭ ਕੁਝ ਬਦਲ ਦੂੰ ਪਰ ਮੈਂ ਨਹੀਂ ਪ੍ਰਧਾਨਗੀ ਛੱਡਣੀ। ਤੇ ਜਦ ਦੱਸ ਕੇ ਗਿਆ ਬਾਪੂ ਕਿ ਜੇ ਇੱਕ ਵਾਰੀ ਛੱਡਤੀ ਮੁੜ ਕੇ ਤੈਨੂੰ ਕਿਸੇ ਨੇ ਨੇੜੇ ਨਹੀਂ ਲੱਗਣ ਦੇਣਾ। ਤੋ ਇਹ ਸਾਰੀਆਂ ਗੱਲਾਂ ਦੇ ਵਿੱਚ ਆ ਗਿਆ ਮੌਕਾ ਮਾਫੀ ਦਾ। ਤੇ ਪਹਿਲਾਂ ਤਾਂ ਮਾਫੀ ਭੋਗ ਤੇ ਮੰਗੀ, ਫਿਰ ਕਿਸੇ ਨੇ ਸਲਾਹ ਦਿੱਤੀ ਐ ਨਾ ਕਰੋ, ਅਕਾਲ ਤਖਤ ਤੇ ਮਾਫੀ ਮੰਗ ਲਓ। ਚਲੇ ਗਏ ਅਕਾਲ ਤਖਤ ਤੇ। ਗੈਰ ਮਰਿਆਦਨ, ਜਿਹੜੀ ਮਰਿਆਦਾ ਜੋ ਅਕਾਲ ਤਖਤ ਦੀ ਤਾਂ ਅਕਾਲ ਤਖਤ ਤੋਂ ਸਜ਼ਾ ਲਵਾਉਣ ਦੀ, ਤਨਖਾਹ ਲਵਾਉਣ ਦੀ ਹੈ। ਬਾਹਰ ਜਾ ਕੇ ਮਾਫੀ ਮੰਗ ਲਈ, ਜਿੰਨਾ ਜੋ ਗਲਤੀਆਂ ਹੋਈਆਂ ਮਾਫ ਕਰੋ ਜੀ ਤੇ ਘਰ ਵਾਪਸੀ ਕਰ ਲਓ, ਬਾਕੀ ਲੀਡਰਾਂ ਨੂੰ ਮੈਂ ਅਪੀਲ ਕਰਦਾ। ਤੋ ਚਲੋ ਜਿਹੀ ਜੀ ਮਾਫੀ ਸੀ, ਕਿਉਂਕਿ ਇਸ਼ਾਰਾ ਉੱਤੋਂ ਇੱਧਰ ਨੂੰ ਵੀ ਹੋਇਆ ਹੋਊਗਾ ਸੁਖਦੇਵ ਸਿੰਘ ਢੀਂਡਸਾ ਨੂੰ ਵੀ। ਤੇ ਉਹਨਾਂ ਨੇ ਫਿਰ ਕਹਿੰਦੇ ਚਲੋ ਐਂ ਕਰਦੇ ਹਾਂ, ਕਮੇਟੀ ਬਣਾ ਦਿੰਦੇ ਹਾਂ। ਤੇ ਕਮੇਟੀ ਬਣਾਤੀ ਜਸਟਿਸ ਨਿਰਮਲ ਸਿੰਘ ਦੀ ਅਗਵਾਈ ਦੇ ਵਿੱਚ, ਤੇ ਉਹਦੀ ਰਿਪੋਰਟ ਦੇਤੀ ਜਸਟਿਸ ਨਿਰਮਲ ਸਿੰਘ ਦੀ ਕਮੇਟੀ ਨੇ ਕਿ ਜੀ ਬਹੁਤ ਸਾਰੇ ਲੋਕ ਕਹਿੰਦੇ ਨੇ ਕੋਈ ਰਲੇਵੇਂ ਦੀ ਲੋੜ ਨਹੀਂ, ਆਪਾਂ ਇੰਡੀਪੈਂਡੈਂਟ ਰਹੀਏ। ਫਿਰ ਇਹ ਦੇਖਿਆ ਗਿਆ ਵੀ ਜ਼ਿਆਦਾ ਲੋਕ ਕਿੱਧਰ ਨੇ, ਤੇ ਜ਼ਿਆਦਾ ਗਿਣਤੀ 'ਚ ਇਹ ਪਤਾ ਲੱਗਿਆ ਕਿ ਲੋਕ ਕਹਿੰਦੇ ਸੀ ਏਕਤਾ ਹੋਣੀ ਚਾਹੀਦੀ ਹੈ, ਏਕੇ 'ਚ ਬਰਕਤ ਹੁੰਦੀ ਹੈ। ਸੋ ਉਹ ਜਿਹੜੀ ਇੱਕ ਰਿਪੋਰਟ ਤੋਂ ਬਾਅਦ ਤੇ ਇੱਕ ਤਾਂ ਇਹ ਵੀ ਕਾਰਨ ਆ, ਦੂਜਾ ਬੀਜੇਪੀ ਵੀ ਕਾਰਨ ਹੋ ਸਕਦਾ ਇੱਕ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੋ ਇਹ ਫਿਰ ਹੁਣ ਜਿਹੜੀ ਹੈ ਸੁਖਦੇਵ ਸਿੰਘ ਢੀਂਡਸਾ ਦੀ ਗੱਲਬਾਤ ਹੋਈ ਸੁਖਬੀਰ ਸਿੰਘ ਬਾਦਲ ਨਾਲ, ਉਹ ਪੁਰਾਣੀ ਸ਼ਰਤ ਉਹਨਾਂ ਨੇ ਨਹੀਂ ਰੱਖੀ ਵੀ ਤੂੰ ਪ੍ਰਧਾਨਗੀ ਛੱਡ ਦੇ, ਤੇ ਹੁਣ ਫਿਰ ਸੁਖਦੇਵ ਸਿੰਘ ਢੀਂਡਸਾ ਜਿਹੜਾ ਹੈ ਉਹ ਘਰ ਵਾਪਸੀ ਕਰ ਸਕਦਾ। ਇਹ ਗੱਲ ਤਾਂ ਨਜ਼ਰ ਆਉਣ ਲੱਗੀ ਹੈ, ਹੋ ਸਕਦਾ ਇੱਕ ਅੱਧੇ ਦਿਨ 'ਚ ਇਹ ਖਬਰ ਆ ਜੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਛੱਡਿਆ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਉਦੋਂ ਹੈਗੇ ਸੀ, ਤੇ ਉਸ ਵੇਲੇ ਵਾਰ-ਵਾਰ ਜਦੋਂ ਮੀਡੀਆ ਪੁੱਛਦਾ ਸੀ ਇਹ ਕਹਿੰਦੇ ਸੀ, ਇਸਨੇ ਕਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਨਾ, ਇਹਨੂੰ ਲਾਂਭੇ ਹੋ ਜਾਣਾ ਚਾਹੀਦਾ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ। ਉਹ ਅਕਸਰ ਇਹ ਗੱਲਾਂ ਤਾਂ ਸਾਰੇ ਕਰਦੇ ਨੇ, ਇਹ ਵੀ ਗੱਲ, ਪਰ ਹੁਣ ਉਸੇ ਸ਼ਰਤ ਤੇ ਉੱਧਰ ਜਾ ਰਹੇ ਨੇ, ਜਾ ਰਹੇ ਨੇ ਉੱਪਰੋਂ ਡਾਇਰੈਕਸ਼ਨ ਹੈ ਜਾਂ ਆਪ ਲੱਗਦਾ ਹੈ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਫਿਊਚਰ ਹੈ, ਜਿਹੜੇ ਬੰਦੇ ਨਾਲ ਨੇ ਉਹ ਵੀ ਸੋਚਦੇ ਨੇ ਚਲੋ ਇੱਕ ਵਾਰੀ ਚਲੇ ਜਾਈਏ, ਕੁਛ ਬੰਦੇ ਪਹਿਲਾਂ ਚਲੇ ਗਏ ਤੇ ਸ਼ਾਇਦ ਇਕੱਠੇ ਹੋ ਕੇ ਦੇਖ ਲਈਏ ਵੀ ਕੁਛ ਹੋ ਜਾਊਗਾ। ਤੋ ਉਹ ਸਾਰਾ ਕੁਛ ਹੁਣ ਇਕੱਠੇ ਹੋ ਕੇ ਇਹਨਾਂ ਦੀ ਏਕਤਾ, ਇਹ ਕਿਹੜਾ ਮਤਲਬ ਜੇ ਚਲੋ ਚਲੇ ਜਾਂਦੇ ਨੇ ਬੀਬੀ ਜਗੀਰ ਕੌਰ ਤੇ ਇਹ, ਤੇ ਉਸ ਤੋਂ ਬਾਅਦ ਕੀ ਬਾਕੀ ਇਹ ਧੜੇ ਤਾਂ ਇੰਨੇ ਨੇ, ਅਕਾਲੀ ਦਲ ਤਾਂ ਬਹੁਤ ਬਣੇ ਹੋਏ ਨੇ, ਉਹਨਾਂ ਦਾ ਕੀ ਉਹ ਵਿਰੋਧ ਦੀ ਆਵਾਜ਼ ਤਾਂ ਚੱਲਦੀ ਰਹੂਗੀ, ਲੇਕਿਨ ਇਹ ਧੜੇ ਦੇ ਨਾਲ ਸੱਚਮੁੱਚ ਹੀ ਸੁਖਦੇਵ ਸਿੰਘ ਢੀਂਡਸਾ ਤਜਰਬੇਕਾਰ ਲੀਡਰ ਹੈ, ਤੇ ਹੋ ਸਕਦਾ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਜਦੋਂ ਇਹਨਾਂ ਦੀ ਸਾਂਝ ਪੈਂਦੀ ਹੈ ਕੋਈ ਐਸੀ ਪੋਸਟ ਮਿਲੇ, ਕੋਈ ਸਰਪ੍ਰਸਤ ਜਿਵੇਂ ਬੀਜੇਪੀ ਵਾਲੇ ਕਰਦੇ ਨੇ ਮਾਰਗਦਰਸ਼ਕ, ਜਾਂ ਆਹ ਹੁਣ ਚੋਣਾਂ ਆ ਰਹੀਆਂ ਨੇ, ਇੱਕ ਦੋ ਬੰਦਿਆਂ ਦੇ ਟਿਕਟਾਂ ਦੀ ਵੀ ਇੱਧਰੋਂ ਹੋ ਸਕਦੀ ਹੈ ਗੱਲਬਾਤ, ਪਰਮਿੰਦਰ ਸਿੰਘ ਢੀਂਡਸਾ ਦੁਬਾਰਾ ਲੜ ਸਕਦਾ ਹੈ, ਨਿਰਮਲ ਸਿੰਘ ਜਸਟਿਸ ਨਿਰਮਲ ਸਿੰਘ ਫਤਿਹਗੜ੍ਹ ਸਾਹਿਬ ਤੋਂ ਲੜ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਅੰਦਰ ਪਈਆਂ ਨੇ, ਦੇਖਦੇ ਹਾਂ ਕੀ ਹੁੰਦਾ। ਹਾਲ ਦੀ ਘੜੀ ਖਬਰ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ ਦਾ ਸ਼੍ਰੋਮਣੀ ਅਕਾਲੀ ਦਲ, ਸੰਯੁਕਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਹੈ ਅਮਰਜ ਹੋਣ ਜਾ ਰਿਹਾ ਹੈ। ਇਹ ਖਬਰ ਜਦੋਂ ਸੱਚੀ ਬਣੀ ਤੇ ਫਿਰ ਆਪਾਂ ਦੁਬਾਰਾ ਗੱਲਬਾਤ ਕਰਾਂਗੇ। ਹੁਣ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।